ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਕ ਇਹੋ ਜਿਹੇ ਵਿਸ਼ੇ ਤੇ ਵਿਚਾਰ ਕਰਨ ਜਾ ਰਹੇ ਹਾਂ ਜੋ ਸਿੱਖ ਧਰਮ ਦੀ ਕੇਵਲ ਨੀਂਹ ਹੀ ਨਹੀਂ, ਸਗੋਂ ਸਮੁੱਚੀ ਗੁਰਮਤਿ ਦਾ ਮੂਲ ਹੈ। ਕਦੇ ਸੋਚਿਆ ਹੈ ਕਿ ਜੇਕਰ ਤੁਹਾਨੂੰ ਕਿਸੇ ਵਿਸ਼ਾਲ ਦਰਖਤ ਨੂੰ ਸਮਝਣਾ ਹੋਵੇ ਤਾਂ ਤੁਸੀਂ ਕਿੱਥੋਂ ਸ਼ੁਰੂਆਤ ਕਰੋਗੇ? ਉਸ ਦੀ ਜੜ੍ਹ ਤੋਂ। ਬਿਲਕੁਲ ਇਸੇ ਤਰ੍ਹਾਂ ਜੇਕਰ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਾਰੀ ਬਾਣੀ, ਸਾਰੇ ਸਿਧਾਂਤਾਂ ਨੂੰ ਸਮਝਣਾ ਚਾਹੁੰਦੇ ਹਾਂ ਤਾਂ ਸਾਨੂੰ ਸਭ ਤੋਂ ਪਹਿਲਾਂ ਮੂਲ ਮੰਤਰ ਦੀ ਜੜ੍ਹ ਨੂੰ ਫੜਨਾ ਪਵੇਗਾ। ਮੂਲ ਮੰਤਰ, ਜੋ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਪਹਿਲੀ ਬਾਣੀ ਹੈ, ਸਾਨੂੰ ਦੱਸਦਾ ਹੈ ਕਿ ਸਾਡਾ ਪਰਮਾਤਮਾ ਕਿਹੋ ਜਿਹਾ ਹੈ। ਇਸ ਵਿੱਚ ਪਰਮਾਤਮਾ ਦੇ ਨੌ ਅਦਭੁਤ ਗੁਣ ਸਿਰਫ ਕੁਝ ਸ਼ਬਦਾਂ ਵਿੱਚ ਬਿਆਨ ਕੀਤੇ ਗਏ ਹਨ। ਇੱਕ ਓੰਕਾਰ, ਇੱਕ ਦਾ ਅਰਥ ਹੈ ਇੱਕੋ ਇੱਕ। ਇਹ ਪਰਮਾਤਮਾ ਦੀ ਏਕਤਾ ਨੂੰ ਦਰਸਾਉਂਦਾ ਹੈ। ਉਹ ਇੱਕ ਹੈ, ਉਸ ਵਰਗਾ ਹੋਰ ਕੋਈ ਨਹੀਂ। ਓੰਕਾਰ ਉਸ ਇੱਕ ਦੀ ਸਰਬ ਵਿਆਪਕਤਾ ਨੂੰ ਦਰਸਾਉਂਦਾ ਹੈ। ਇੱਕ ਪਰਮਾਤਮਾ ਹਰ ਥਾਂ, ਹਰ ਜੀਵ ਵਿੱਚ ਮੌਜੂਦ ਹੈ ਅਤੇ ਸਾਰੇ ਬ੍ਰਹਮੰਡ ਦਾ ਰਚਨਹਾਰ ਹੈ। ਪਰਮਾਤਮਾ ਇੱਕ ਹੈ ਅਤੇ ਸਭ ਦਾ ਰਚਨਹਾਰ ਹੋ ਕੇ ਵੀ ਸਭ ਵਿੱਚ ਵਿਆਪਕ ਹੈ। ਸਤਿ ਨਾਮ, ਸਤ ਦਾ ਅਰਥ ਹੈ ਸਦਾ ਰਹਿਣ ਵਾਲਾ, ਜੋ ਤਿੰਨਾਂ ਕਾਲਾਂ ਭੂਤ, ਵਰਤਮਾਨ, ਭਵਿੱਖ ਵਿੱਚ ਨਾ ਬਦਲੇ। ਨਾਮ, ਇੱਥੇ ਨਾਮ ਤੋਂ ਭਾਵ ਪਰਮਾਤਮਾ ਦੀ ਹੋਂਦ ਹੈ। ਇਹ ਨਾਮ ਕੇਵਲ ਕੋਈ ਸ਼ਬਦ ਨਹੀਂ, ਸਗੋਂ ਉਸ ਦੀ ਹਸਤੀ ਦਾ ਨਾਮ ਹੈ। ਉਸ ਪਰਮਾਤਮਾ ਦਾ ਨਾਮ ਸੱਚ ਹੈ, ਉਸ ਦੀ ਹੋਂਦ ਸਦਾ ਥਿਰ ਰਹਿਣ ਵਾਲੀ ਹੈ। ਕਰਤਾ ਪੁਰਖ, ਕਰਤਾ ਦਾ ਅਰਥ ਹੈ ਸਭ ਨੂੰ ਪੈਦਾ ਕਰਨ ਵਾਲਾ। ਉਹ ਸਾਰੀ ਸ੍ਰਿਸ਼ਟੀ ਦਾ ਰਚਨਹਾਰ ਹੈ। ਪੁਰਖ ਦਾ ਅਰਥ ਹੈ ਸਰਵਿਆਪਕ ਚੇਤਨ ਹਸਤੀ। ਉਹ ਕੇਵਲ ਕੋਈ ਨਿਯਮ ਜਾਂ ਸ਼ਕਤੀ ਨਹੀਂ, ਸਗੋਂ ਇੱਕ ਜਿਉਂਦੀ ਜਾਗਦੀ ਚੇਤਨ ਹਸਤੀ ਹੈ ਜੋ ਸਭ ਵਿੱਚ ਮੌਜੂਦ ਹੈ। ਉਹ ਸਾਰੀ ਸ੍ਰਿਸ਼ਟੀ ਨੂੰ ਬਣਾਉਣ ਵਾਲਾ ਅਤੇ ਫਿਰ ਉਸ ਵਿੱਚ ਆਪ ਹੀ ਸਮਾਇਆ ਹੋਇਆ ਹੈ। ਨਿਰਭਉ, ਨਿਰਭਉ ਦਾ ਅਰਥ ਹੈ ਡਰ ਤੋਂ ਰਹਿਤ। ਉਸ ਨੂੰ ਕਿਸੇ ਦਾ ਡਰ ਨਹੀਂ, ਕਿਉਂਕਿ ਉਸ ਤੋਂ ਵੱਡਾ ਕੋਈ ਨਹੀਂ ਹੈ। ਉਹ ਨਾਸ ਤੋਂ ਰਹਿਤ ਹੈ ਅਤੇ ਸਭ ਦਾ ਆਸਰਾ ਹੈ। ਨਿਰਵੈਰ, ਨਿਰਵੈਰ ਦਾ ਅਰਥ ਵੈਰ ਭਾਵਨਾ ਤੋਂ ਰਹਿਤ। ਉਸ ਦਾ ਕਿਸੇ ਨਾਲ ਕੋਈ ਵੈਰ ਜਾਂ ਦੁਸ਼ਮਣੀ ਨਹੀਂ ਹੈ। ਉਹ ਸਭ ਨੂੰ ਬਰਾਬਰ ਪਿਆਰ ਕਰਦਾ ਹੈ, ਜਿਵੇਂ ਉਸ ਦਾ ਸੁਭਾਅ ਹੈ। ਸਿੱਖ ਨੂੰ ਵੀ ਉਸ ਰਾਹ 'ਤੇ ਚੱਲਣ ਦੀ ਪ੍ਰੇਰਣਾ ਮਿਲਦੀ ਹੈ।
ਅਕਾਲ ਮੂਰਤ। ਅਕਾਲ ਦਾ ਅਰਥ ਹੈ ਕਾਲ ਜਾਂ ਸਮੇਂ ਤੋਂ ਪਰੇ। ਉਹ ਜਨਮ ਮਰਨ ਦੇ ਚੱਕਰ ਤੋਂ ਆਜ਼ਾਦ ਹੈ। ਮੂਰਤ। ਮੂਰਤ ਦਾ ਅਰਥ ਹੈ ਸਰੂਪ ਜਾਂ ਹੋਂਦ। ਉਸ ਪਰਮਾਤਮਾ ਦੀ ਹੋਂਦ ਸਮੇਂ ਦੀ ਪਕੜ ਤੋਂ ਬਾਹਰ ਹੈ। ਉਹ ਸਦਾ ਕਾਇਮ ਰਹਿਣ ਵਾਲਾ ਸਰੂਪ ਹੈ। ਅਜੂਨੀ। ਅਜੂਨੀ ਦਾ ਅਰਥ ਹੈ ਜੂਨਾਂ ਵਿੱਚ ਆਉਣ ਵਾਲਾ। ਉਹ ਜਨਮ ਨਹੀਂ ਲੈਂਦਾ, ਇਸ ਲਈ ਉਹ ਮਰਦਾ ਵੀ ਨਹੀਂ। ਉਹ ਕਿਸੇ ਮਾਂ ਦੇ ਗਰਭ ਤੋਂ ਪੈਦਾ ਨਹੀਂ ਹੋਇਆ। ਸੈਭੰ। ਸੈਭੰ ਦਾ ਅਰਥ ਹੈ ਆਪਣੇ ਆਪ ਤੋਂ ਪ੍ਰਕਾਸ਼ਮਾਨ। ਉਸ ਨੂੰ ਕਿਸੇ ਨੇ ਬਣਾਇਆ ਨਹੀਂ। ਉਹ ਆਪਣੇ ਆਪ ਵਿੱਚ ਸੰਪੂਰਨ ਹੈ ਅਤੇ ਆਪ ਹੀ ਹੋਂਦ ਵਿੱਚ ਆਇਆ ਹੈ। ਗੁਰ ਪ੍ਰਸਾਦ। ਗੁਰ ਦਾ ਅਰਥ ਗੁਰੂ, ਪ੍ਰਸਾਦ ਦਾ ਅਰਥ ਕਿਰਪਾ ਜਾਂ ਬਖਸ਼ੀਸ਼। ਉਪਰੋਕਤ ਗੁਣਾਂ ਵਾਲਾ ਪਰਮਾਤਮਾ ਗੁਰ ਦੀ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ। ਉਸ ਨੂੰ ਮਿਲਣ ਦਾ ਰਸਤਾ ਕੇਵਲ ਗੁਰਬਾਣੀ ਦੇ ਦੱਸੇ ਮਾਰਗ ਤੇ ਚੱਲਣਾ ਹੈ। ਸੋ ਪਿਆਰਿਓ, ਮੂਲ ਮੰਤਰ ਕੇਵਲ ਧਰਮ ਗ੍ਰੰਥ ਦਾ ਆਰੰਭ ਨਹੀਂ, ਇਹ ਸਾਡੇ ਜੀਵਨ ਦਾ ਮੂਲ ਸਿਧਾਂਤ ਹੈ। ਜਦੋਂ ਅਸੀਂ ਇਸ ਮਹਾਨ ਮੰਤਰ ਦਾ ਜਾਪ ਕਰਦੇ ਹਾਂ, ਤਾਂ ਅਸੀਂ ਸਿਰਫ ਸ਼ਬਦ ਨਹੀਂ ਬੋਲਦੇ ਹਾਂ, ਸਗੋਂ ਉਸ ਇੱਕ ਓੰਕਾਰ ਦੀ ਹੋਂਦ ਨੂੰ ਆਪਣੇ ਅੰਦਰ ਸਥਾਪਿਤ ਕਰਦੇ ਹਾਂ। ਅੱਜ ਤੋਂ ਅਸੀਂ ਮੂਲ ਮੰਤਰ ਨੂੰ ਸਿਰਫ ਪਾਠ ਵਜੋਂ ਨਹੀਂ, ਬਲਕਿ ਇੱਕ ਜੀਵਨ ਜਾਂਚ ਵਜੋਂ ਅਪਣਾਈਏ। ਇਸ ਦੀ ਰੌਸ਼ਨੀ ਨਾਲ ਆਪਣੇ ਮਨ ਨੂੰ ਪ੍ਰਕਾਸ਼ਮਾਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਕਿਹੜੀ ਚੀਜ਼ ਨੂੰ ਆਪਣੇ ਜੀਵਨ ਵਿੱਚ ਜ਼ਿਆਦਾ ਅਪਣਾਉਣਾ ਚਾਹੁੰਦੇ ਹੋ, ਨਿਰਭਉ ਜਾਂ ਨਿਰਵੈਰ? ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਜੇ ਵਧੀਆ ਲੱਗੇ ਹੋਵੇ ਤਾਂ ਆਪਦੇ ਪਰਿਵਾਰ ਨਾਲ, ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ।